ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਕਹਾਣੀ ਵਤਨਾਂ ਦੇ ਰਾਹ ਭਾਗ ਚਾਰ, ਲੇਖਕ ਗੁਰਪ੍ਰੀਤ ਸਿੰਘ। ਪਾਲਾ: ਹਾਂਜੀ, ਪਰਸੋਂ ਬੁਲਾਇਆ ਉਹਨਾਂ ਨੇ। ਭਰਪੂਰ: ਚੱਲ ਵਧੀਆ ਹੈ ਗੱਲ ਹੈ, ਫਿਰ ਤਾਂ ਆਪਾਂ ਇਕੱਠੇ ਹੀ ਚੱਲਾਂਗੇ, ਨਾਲੇ ਮੇਰੇ ਮਨ 'ਚ ਜੋ ਸਵਾਲ ਹੈ ਉਹ ਵੀ ਕਲੀਅਰ ਹੋ ਜਾਣਗੇ। ਪਾਲਾ: ਹਾਂਜੀ ਠੀਕ ਏ। ਭਰਪੂਰ: ਹੋਰ ਫਿਰ ਭਾਣਜਿਆ, ਅੱਜ ਕੀ ਬਣਾ ਕੇ ਖਵਾ ਰਿਹਾ ਹੈ ਆਪਣੇ ਮਾਮੇ ਨੂੰ? ਪਾਲਾ: ਜੋ ਕਹੋਗੇ ਆਪਾਂ ਬਣਾ ਲੈਂਦੇ ਹਾਂ। ਭਰਪੂਰ: ਤੂੰ ਫਿਰ ਇੱਕ ਕੰਮ ਕਰ, ਆਟਾ ਗੁੰਨ ਤੇ ਮੈਂ ਦਾਲ ਬਣਾਉਂਦਾ ਹਾਂ। ਫਿਰ ਪਾਲਾ ਉੱਠ ਕੇ ਆਟਾ ਗੁੰਨ੍ਹਣ ਲੱਗ ਪਿਆ ਤੇ ਭਰਪੂਰ ਦਾਲ ਬਣਾਉਣ ਦੀ ਤਿਆਰੀ ਕਰਨ ਲੱਗ ਪਿਆ। ਆਟਾ ਗੁੰਨ੍ਹ ਕੇ ਪਾਲਾ ਉਹਨਾਂ ਦੀ ਦਾਲ ਬਣਾਉਣ 'ਚ ਹੈਲਪ ਕਰਨ ਲੱਗ ਪਿਆ। ਦਾਲ ਬਣਨ ਤੋਂ ਬਾਅਦ ਪਾਲੇ ਨੇ ਛੇਤੀ ਨਾਲ ਰੋਟੀਆਂ ਵੀ ਲਾਹ ਲਈਆਂ ਤੇ ਫਿਰ ਦੋਵਾਂ ਨੇ ਇਕੱਠਿਆਂ ਬੈਠ ਕੇ ਗਰਮ-ਗਰਮ ਰੋਟੀ ਖਾਧੀ। ਰੋਟੀ ਪਾਣੀ ਖਾ ਕੇ ਪਾਲੇ ਨੂੰ ਸਮਝਾ ਕੇ ਫਿਰ ਭਰਪੂਰ ਵਾਪਸ ਮੁੜ ਗਿਆ। ਫਿਰ ਜਿਸ ਦਿਨ ਦੋਨਾਂ ਨੇ ਇਮੀਗ੍ਰੇਸ਼ਨ ਵਾਲਿਆਂ ਦੇ ਦਫ਼ਤਰ ਜਾਣਾ ਸੀ, ਭਰਪੂਰ ਸਵੇਰੇ ਹੀ ਉਸਦੇ ਕੋਲ ਆ ਗਿਆ ਤੇ ਫਿਰ ਉਹ ਦੋਵੇਂ ਉਹਨਾਂ ਦੇ ਦਫ਼ਤਰ ਚੱਲ ਪਏ। ਉਹ ਦੋਵੇਂ ਆਫਿਸ 'ਚ ਆ ਕੇ ਬੈਠੇ, ਚਾਹ ਪਾਣੀ ਪੀਤਾ ਤੇ ਫਿਰ ਭਰਪੂਰ ਨੇ ਉਹਨਾਂ ਨਾਲ ਮਿਲ ਕੇ ਸਾਰੀ ਗੱਲਬਾਤ ਕੀਤੀ ਤੇ ਆਪਣੇ ਮਨ ਦੇ ਸਾਰੇ ਸ਼ੰਕੇ ਦੂਰ ਕੀਤੇ। ਫਿਰ ਉਹਨਾਂ ਕਿਹਾ ਕਿ ਥੋੜ੍ਹੇ ਹੀ ਦਿਨਾਂ ਤੱਕ ਸ਼ਾਇਦ ਵੀਜ਼ਾ ਵੀ ਆ ਜਾਵੇਗਾ, ਤੁਸੀਂ ਆਪਣੀ ਪੂਰੀ ਤਿਆਰੀ ਰੱਖਿਓ। ਫਿਰ ਉਹ ਦੋਵੇਂ ਬਾਹਰ ਆ ਗਏ। ਬਾਹਰ ਆ ਕੇ ਭਰਪੂਰ ਪਾਲੇ ਨੂੰ ਕਹਿਣ ਲੱਗਾ, ਲੈ ਵੀ ਭਾਣਜਿਆ, ਹੁਣ ਕੁਝ ਦਿਨਾਂ ਨੂੰ ਯਾਰ ਤੂੰ ਵੀ ਇੱਥੋਂ ਉਡਾਰੀ ਮਾਰ ਜਾਏਂਗਾ। ਸੱਚੀ ਮੈਨੂੰ ਤੇਰੀ ਬਹੁਤ ਯਾਦ ਆਊ। ਸਾਨੂੰ ਤਾਂ ਕੋਈ ਕੁਝ ਦੱਸਣ ਵਾਲਾ ਜਾਂ ਸਹੀ ਰਾਹ ਪਾਉਣ ਵਾਲਾ ਹੈ ਹੀ ਨਹੀਂ ਸੀ, ਪਰ ਹੁਣ ਅੱਗੇ ਦਾ ਸਫ਼ਰ ਤੈਨੂੰ ਇਕੱਲੇ ਨੂੰ ਹੀ ਤੈਅ ਕਰਨਾ ਪੈਣਾ ਹੈ। ਡਰੀਂ ਨਾ, ਹੌਸਲਾ ਨਾ ਛੱਡੀਂ, ਬਸ ਡਟਿਆ ਰਹੀਂ, ਕਿਉਂਕਿ ਉੱਥੇ ਕੋਈ ਮੇਰੇ ਵਾਂਗੂ ਤੈਨੂੰ ਸਲਾਹ ਦੇਣ ਵਾਲਾ ਨਹੀਂ ਹੋਣਾ। ਨਾ ਜਦ ਵੀ ਕਦੇ ਲੋੜ ਪਈ ਤਾਂ ਮੈਨੂੰ ਯਾਦ ਕਰ ਲਿਆ ਕਰੀਂ। ਹੁਣ ਤੂੰ ਵੀ ਨਾ ਬਾਕੀਆਂ ਵਾਂਗੂ ਉੱਥੇ ਜਾ ਕੇ ਆਪਣੇ ਇਸ ਮਾਮੇ ਨੂੰ ਭੁਲਾ ਦੇਈਂ। ਪਾਲਾ: ਲੈ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ ਮਾਮਾ ਜੀ? ਬੇਬੇ ਬਾਪੂ ਤੋਂ ਬਾਅਦ ਤੁਸੀਂ ਹੀ ਤਾਂ ਹੋ ਜਿਸ ਨੇ ਮੈਨੂੰ ਆਪਣੇ ਬੱਚਿਆਂ ਵਾਂਗ ਸਾਂਭਿਆ ਹੈ, ਚੰਗਾ ਬੁਰਾ ਸਮਝਾਇਆ ਹੈ। ਤੁਹਾਡਾ ਦੇਣ ਤਾਂ ਮੈਂ ਕਦੇ ਵੀ ਨਹੀਂ ਦੇ ਸਕਦਾ। ਕਹਿ ਕੇ ਉਹਨਾਂ ਦੇ ਗਲ ਲੱਗ ਗਿਆ। ਤਿੰਨ ਹਫ਼ਤਿਆਂ ਪਿੱਛੋਂ ਪਾਲੇ ਦਾ ਵੀਜ਼ਾ ਵੀ ਆ ਗਿਆ। ਜਦ ਉਸਨੇ ਇਹ ਗੱਲ ਆਪਣੇ ਘਰ ਦੱਸੀ ਤਾਂ ਸਾਰੇ ਘਰ ਦੇ ਬਹੁਤ ਖੁਸ਼ ਹੋਏ। ਜਦ ਇਹੀ ਗੱਲ ਉਸਦੇ ਚਾਚੇ ਤਾਇਆਂ ਨੂੰ ਪਤਾ ਲੱਗੀ ਤਾਂ ਉਹ ਵੀ ਸਾਰੇ ਵਧਾਈਆਂ ਦੇਣ ਆਏ, ਜਿਨ੍ਹਾਂ ਨੇ ਅੱਜ ਤੱਕ ਉਹਨਾਂ ਦਾ ਸੁੱਖ ਦੁੱਖ ਵਿੱਚ ਕਦੇ ਹਾਲ ਚਾਲ ਵੀ ਨਹੀਂ ਸੀ ਪੁੱਛਿਆ। ਅੱਜ ਭਰਪੂਰ ਪਾਲੇ ਨੂੰ ਏਅਰਪੋਰਟ ਚੜ੍ਹਾਉਣ ਆਇਆ ਸੀ ਤੇ ਉਸਦਾ ਸਮਾਨ ਸਾਰਾ ਗੱਡੀ 'ਚੋਂ ਕੱਢ ਕੇ ਟਰਾਲੀ 'ਚ ਰੱਖਿਆ ਤੇ ਉਸ ਨੂੰ ਗਲ ਨਾਲ ਲਾ ਕੇ ਕਹਿਣ ਲੱਗਾ, ਪੁੱਤਰਾ, ਤਕੜਾ ਹੋ ਕੇ ਕੰਮ ਕਰੀਂ ਤੇ ਮਾੜੇ ਕੰਮਾਂ ਤੋਂ ਤਾਂ ਦੂਰ ਹੀ ਰਹੀਂ। ਸਭ ਤੋਂ ਮੇਨ ਗੱਲ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਹੈ, ਕਦੇ ਕਿਸੇ ਦਾ ਭਰੋਸਾ ਨਹੀਂ ਤੋੜਨਾ। ਮਿਹਨਤੀ ਬੰਦੇ ਦੀ ਹਰ ਕੋਈ ਕਦਰ ਕਰਦਾ ਹੈ। ਜੇ ਕਿਸੇ ਦਾ ਹੱਥ ਫੜੇ ਤਾਂ ਉਸ ਨਾਲ ਆਖਰੀ ਸਾਹ ਤੱਕ ਨਿਭਾਈਂ।
ਚੱਲ ਹੁਣ ਜਾ, ਮੇਰਾ ਅਸ਼ੀਰਵਾਦ ਹਮੇਸ਼ਾ ਤੇਰੇ ਨਾਲ, ਕਹਿ ਕੇ ਉਸ ਨੂੰ ਅੰਦਰ ਨੂੰ ਤੋਰ ਦਿੱਤਾ ਤੇ ਆਪ ਮੂੰਹ ਘੁਮਾ ਕੇ ਆਪਣੀਆਂ ਅੱਖਾਂ ਸਾਫ਼ ਕਰਨ ਲੱਗ ਪਿਆ। ਹੁਣ ਤੱਕ ਉਸਨੇ ਜੋ ਹੰਝੂ ਰੋਕੇ ਹੋਏ ਸਨ, ਉਹ ਹੁਣ ਰੋਕਿਆਂ ਨਹੀਂ ਰੁਕ ਰਹੇ ਸਨ। ਪਤਾ ਪਾਲੇ ਨੂੰ ਵੀ ਲੱਗ ਗਿਆ ਸੀ ਕਿ ਉਸਦਾ ਮਾਮਾ ਰੋ ਰਿਹਾ ਹੈ, ਪਰ ਉਸਨੇ ਦਿਲ ਤਕੜਾ ਕਰਕੇ ਇੱਕ ਵਾਰੀ ਉਹਨਾਂ ਨੂੰ ਪਿੱਛੇ ਮੁੜ ਕੇ ਦੇਖਿਆ ਤੇ ਅੰਦਰ ਨੂੰ ਚੱਲ ਪਿਆ। ਫਿਰ ਅੰਦਰ ਆ ਕੇ ਸਮਾਨ ਜਮ੍ਹਾਂ ਕਰਵਾਇਆ ਤੇ ਇਨਕੁਆਇਰੀ ਵਗੈਰਾ ਹੋਈ ਤੇ ਫਿਰ ਉਸਨੂੰ ਵੇਟਿੰਗ ਹਾਲ 'ਚ ਭੇਜ ਦਿੱਤਾ ਗਿਆ। ਪਾਲਾ ਜਾ ਕੇ ਵੇਟਿੰਗ ਹਾਲ 'ਚ ਬੈਠ ਗਿਆ ਤੇ ਸਾਹਮਣੇ ਲੱਗੀਆਂ ਸਕਰੀਨਾਂ ਵੱਲ ਦੇਖਣ ਲੱਗਾ। ਫਿਰ ਉਹ ਹੈੱਡਫੋਨ ਲਗਾ ਕੇ ਗਾਣੇ ਸੁਣਨ ਲੱਗ ਪਿਆ। ਉਹ ਅੱਖਾਂ ਬੰਦ ਕਰੀ ਉਹ ਮਿਊਜ਼ਿਕ ਇੰਜੋਏ ਕਰ ਰਿਹਾ ਸੀ ਕਿ ਕਿਸੇ ਨੇ ਆ ਕੇ ਉਸਨੂੰ ਐਕਸਕਿਊਜ਼ ਮੀ ਕਹਿ ਕੇ ਹਿਲਾਇਆ। ਜਦ ਉਸਨੇ ਦੇਖਿਆ ਤਾਂ ਸਾਹਮਣੇ ਇੱਕ ਸੋਹਣੀ ਜਿਹੀ ਕੁੜੀ ਖੜ੍ਹੀ ਸੀ, ਜਿਸ ਦੇ ਹੱਥਾਂ 'ਚ ਕਾਫੀ ਸਾਰਾ ਸਮਾਨ ਫੜਿਆ ਹੋਇਆ ਸੀ। ਫਿਰ ਉਹ ਕੁੜੀ ਕਹਿਣ ਲੱਗੀ, ਇਹ ਬੈਗ ਤੁਹਾਡਾ ਹੈ ਤਾਂ ਪਲੀਜ਼ ਇਸ ਨੂੰ ਚੁੱਕ ਕੇ ਕਿਤੇ ਹੋਰ ਰੱਖ ਦਿਓਗੇ? ਪਾਲੇ ਨੇ ਆਪਣਾ ਬੈਗ ਚੁੱਕ ਕੇ ਆਪਣੀ ਸੀਟ ਨਾਲ ਥੱਲੇ ਰੱਖ ਲਿਆ ਤੇ ਫਿਰ ਉਹ ਕੁੜੀ ਉਸਦੇ ਨਾਲ ਦੀ ਸੀਟ 'ਤੇ ਬੈਠ ਗਈ ਤੇ ਆਪਣੀ ਚੁੰਨੀ ਸਿਰ 'ਤੇ ਠੀਕ ਕਰਦੀ ਹੋਈ ਕਹਿਣ ਲੱਗੀ, Thank you Mister Palwinder Singh. ਪਾਲਾ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ ਲੱਗਾ ਜੀ? ਫਿਰ ਉਹ ਕੁੜੀ ਉਸਦੀ ਬਾਂਹ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ, ਇੰਨਾ ਵੱਡਾ ਬਾਂਹ 'ਤੇ ਨਾਮ ਲਿਖਵਾਈ ਫਿਰਦੇ ਹੋ ਕਿ ਮੈਨੂੰ ਕੀ ਕਿਸੇ ਨੂੰ ਵੀ ਪਤਾ ਲੱਗ ਜਾਏ। ਪਾਲਾ, ਹਾਂਜੀ ਸਹੀ ਏ, ਮੇਰਾ ਨਾਮ ਹੈ ਜੋਬਨਪ੍ਰੀਤ ਕੌਰ, ਕੈਨੇਡਾ ਤੋਂ, ਕਹਿ ਕੇ ਉਸ ਵੱਲ ਹੱਥ ਵਧਾਇਆ। ਪਾਲਾ ਹੱਥ ਮਿਲਾਉਂਦੇ ਹੋਏ, ਮੈਂ ਵੀ ਕੈਨੇਡਾ ਹੀ ਜਾ ਰਿਹਾ ਜੀ ਜੀ। ਜੋਬਨ, ਅੱਛਾ ਜੀ, ਚਲੋ ਇਹ ਤਾਂ ਫਿਰ ਬਹੁਤ ਵਧੀਆ ਗੱਲ ਹੈ। ਵੈਸੇ ਕਿਹੜੇ ਕੰਮ 'ਚ ਜਾ ਰਹੇ ਹੋ? ਪਾਲਾ, ਸਾਡਾ ਪੰਜਾਬੀਆਂ ਦਾ ਤਾਂ ਇੱਕੋ ਹੀ ਕੰਮ ਹੈ ਜੀ, ਟਰਾਲਾ ਚਲਾਉਣਾ। ਜੋਬਨ, ਹਾਂਜੀ ਬਿਲਕੁਲ ਸਹੀ ਕਿਹਾ ਤੁਸੀਂ। ਇੰਨੇ ਨੂੰ ਫਲਾਈਟ ਬੋਰਡਿੰਗ ਲਈ ਰੈਡੀ ਹੋਣ ਦੀ ਅਨਾਉਂਸਮੈਂਟ ਹੋਣ ਲੱਗ ਪਈ। ਜੋਬਨ, ਓਕੇ ਸਰਦਾਰ ਜੀ, ਫਿਰ ਮਿਲਾਂਗੇ ਕੈਨੇਡਾ ਜਾ ਕੇ, ਤੇ ਆਪਣਾ ਸਮਾਨ ਲੈ ਕੇ ਚੱਲ ਪਈ। ਉਸਦੇ ਮਗਰ ਹੀ ਪਾਲਾ ਉੱਠ ਕੇ ਆਪਣੇ ਬੈਗ ਸਾਂਭ ਕੇ ਤੁਰ ਪਿਆ। ਉਹ ਜਹਾਜ਼ ਦੇ ਅੰਦਰ ਆਇਆ ਤੇ ਆਪਣੀ ਸੀਟ ਦੇਖਦਾ ਹੋਇਆ ਜਾ ਕੇ ਫਿਰ ਆਪਣੀ ਸੀਟ 'ਤੇ ਬੈਠ ਗਿਆ। ਕੁਝ ਦੇਰ ਬਾਅਦ ਏਅਰ ਹੋਸਟਸ ਉਸਦੇ ਕੋਲ ਆਈ ਤੇ ਕਹਿਣ ਲੱਗੀ ਕਿ ਸਰ, ਤੁਸੀਂ ਆਪਣੇ ਨਾਲ ਕਿਸੇ ਹੋਰ ਪੈਸੇਂਜਰ ਨੂੰ ਬਿਠਾ ਲਵੋਗੇ? ਪਾਲੇ ਨੇ ਹਾਂ 'ਚ ਸਿਰ ਹਿਲਾਇਆ ਤਾਂ ਏਅਰ ਹੋਸਟਸ ਉਸਨੂੰ thank you ਕਹਿ ਕੇ ਤੇ ਜਹਾਜ਼ ਦੇ ਪਿਛਲੇ ਪਾਸੇ ਚਲੀ ਗਈ। ਜਦ ਉਸਨੇ ਏਅਰ ਹੋਸਟਸ ਨਾਲ ਸਿਰ 'ਤੇ ਚੁੰਨੀ ਲਈ ਜੋਬਨ ਨੂੰ ਦੇਖਿਆ ਤਾਂ ਉਸਨੂੰ ਉਹ ਬਿਲਕੁਲ ਦਿਲਜੋਤ ਵਰਗੀ ਲੱਗੀ ਤੇ ਅਗਲੇ ਹੀ ਪਲ ਫਿਰ ਉਹ ਠੀਕ ਹੋ ਕੇ ਬੈਠ ਗਿਆ।
ਕੁਝ ਦੇਰ ਬਾਅਦ ਆ ਕੇ ਉਹ ਪਾਲੇ ਦੇ ਨਾਲ ਦੀ ਸੀਟ 'ਤੇ ਮੂੰਹ 'ਚ ਕੁਝ ਬੋਲਦੀ ਹੋਈ ਆ ਕੇ ਬੈਠ ਗਈ। ਜਦ ਉਸਨੇ ਆਪਣੇ ਨਾਲ ਦੀ ਸੀਟ 'ਤੇ ਪਾਲੇ ਨੂੰ ਬੈਠੇ ਦੇਖਿਆ ਤਾਂ ਕਹਿਣ ਲੱਗੀ, ਆਹ ਕੰਮ ਤਾਂ ਬਾਹਲਾ ਹੀ ਵਧੀਆ ਹੋਇਆ, ਇੰਨੇ ਲੰਬੇ ਸਫ਼ਰ 'ਚ ਕਿਸੇ ਆਪਣੇ ਦਾ ਸਾਥ ਮਿਲ ਗਿਆ। ਪਾਲਾ ਉਸ ਵੱਲ ਦੇਖਦੇ ਹੋਏ ਕਹਿਣ ਲੱਗਾ, ਹਾਂਜੀ। ਪਾਲਾ, ਜੇ ਬੁਰਾ ਨਾ ਮਨਾਓ ਤਾਂ ਇੱਕ ਗੱਲ ਪੁੱਛਾਂ ਜੀ? ਜੋਬਨ, ਹਾਂਜੀ ਪੁੱਛੋ। ਇੰਨੇ ਨੂੰ ਜਹਾਜ਼ ਰਨਵੇ 'ਤੇ ਦੌੜਨ ਲੱਗਾ ਤੇ ਫਿਰ ਕੁਝ ਹੀ ਪਲਾਂ 'ਚ ਅਸਮਾਨ 'ਚ ਉਡਾਰੀਆਂ ਮਾਰਨ ਲੱਗਾ। ਪਾਲਾ, ਉਹ ਤੁਸੀਂ ਜੀ ਮੂੰਹ 'ਚ ਹੁਣੇ ਕਿਸੇ ਨੂੰ ਕੁਝ ਬੋਲ ਰਹੇ ਸੀ, ਕੀ ਹੋਇਆ, ਕਿਸੇ ਨੇ ਕੁਝ ਕਿਹਾ? ਜੋਬਨ, ਹਾਂਜੀ, ਮੇਰੀ ਸੀਟ 'ਤੇ ਇੱਕ ਪਾਗਲ ਬੈਠਾ ਹੈ। ਜਦ ਮੈਂ ਕੋਲ ਜਾ ਕੇ ਉਸਨੂੰ ਕਿਹਾ ਕਿ ਇਹ ਮੇਰੀ ਸੀਟ ਹੈ ਤਾਂ ਉਹ ਕਹਿਣ ਲੱਗਾ, ਤੁਹਾਡਾ ਇਸ ਸੀਟ 'ਤੇ ਨਾਮ ਲਿਖਿਆ ਏ, ਮੈਂ ਤਾਂ ਹੁਣ ਬੈਠਾ ਬੈਠ ਗਿਆ ਤੇ ਹੁਣ ਇਹ ਮੇਰੀ ਸੀਟ ਮੇਰੀ ਏ। ਜਦ ਉਹ ਮੇਰੇ ਵਾਰ-ਵਾਰ ਕਹਿਣ 'ਤੇ ਵੀ ਨਾ ਉੱਠਿਆ ਤਾਂ ਮੈਂ ਏਅਰ ਹੋਸਟੈਸ ਨੂੰ ਇਸ ਸ਼ਿਕਾਇਤ ਸੰਬੰਧੀ ਸ਼ਿਕਾਇਤ ਕੀਤੀ ਤਾਂ ਉਸਨੇ ਵੀ ਆ ਕੇ ਜਦ ਉਸਨੂੰ ਆਪਣੀ ਸੀਟ 'ਤੇ ਜਾ ਕੇ ਬੈਠਣ ਲਈ ਕਿਹਾ ਤਾਂ ਉਹ ਕਹਿਣ ਲੱਗਾ, ਹਮ ਜਹਾਂ ਪਰ ਏਕ ਬਾਰ ਬੈਠ ਗਏ ਤੋ ਫਿਰ ਕਭੀ ਉਠੇ ਨਹੀਂ। ਆਖਰ ਜਦ ਉਸਨੇ ਕਿਸੇ ਦੀ ਕੋਈ ਗੱਲ ਨਾ ਸੁਣੀ ਤਾਂ ਮੈਨੂੰ ਹੀ ਹਾਰ ਕੇ ਆਪਣੀ ਸੀਟ ਬਦਲਣੀ ਪਈ ਤੇ ਮੈਂ ਇੱਥੇ ਆ ਗਈ। ਸੱਚੀ ਦਿਲ ਤਾਂ ਕਰਦਾ ਸੀ ਕਿ ਜੁੱਤੀ ਲਾਹ ਲਵਾਂ ਤੇ ਇਸਦਾ ਬੂਥਾ ਭੰਨ ਦਿਆਂ, ਪਰ ਫਿਰ ਸੋਚਿਆ ਕਿਉਂ ਐਵੇਂ ਸਭ ਦੇ ਸਾਹਮਣੇ ਤਮਾਸ਼ਾ ਕਰਨਾ ਹੈ। ਪਤਾ ਨਹੀਂ ਇੱਦਾਂ ਦੇ ਪਾਗਲ ਨੂੰ ਵੀਜ਼ਾ ਕੌਣ ਦੇ ਦਿੰਦਾ ਹੈ। ਬੰਦੇ ਨੂੰ ਘੱਟੋ-ਘੱਟ ਕਿਸੇ ਔਰਤ ਨਾਲ ਗੱਲ ਕਰਨ ਦੀ ਅਕਲ ਹੋਣੀ ਚਾਹੀਦੀ ਏ। ਪਾਲਾ, ਹਾਂਜੀ ਸਹੀ ਕਿਹਾ। ਫਿਰ ਜੋਬਨ ਕਹਿਣ ਲੱਗੀ, ਪਲਵਿੰਦਰ ਜੀ, ਇੱਕ ਰਿਕੁਐਸਟ ਹੈ। ਪਾਲਾ, ਹਾਂਜੀ ਦੱਸੋ। ਜੋਬਨ, ਮੈਂ ਵਿੰਡੋ ਸੀਟ 'ਤੇ ਬੈਠਣਾ ਹੈ। ਦਰਅਸਲ ਮੈਨੂੰ ਜਹਾਜ਼ ਦੀ ਖਿੜਕੀ 'ਚੋਂ ਬਾਹਰ ਦੇ ਨਜ਼ਾਰੇ ਦੇਖਣਾ ਬਹੁਤ ਪਸੰਦ ਹੈ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ। ਪਾਲਾ, ਆਓ ਜੀ ਬੈਠੋ, ਆਪਣੇ ਤੋਂ ਆਪਣੀ ਸੀਟ ਤੋਂ ਖੜ੍ਹਾ ਹੁੰਦੇ ਹੋਏ ਕਹਿਣ ਲੱਗਾ। ਜੋਬਨ ਉੱਠ ਕੇ ਉਸਦੀ ਸੀਟ 'ਤੇ ਬੈਠ ਗਈ ਤੇ ਕਹਿਣ ਲੱਗੀ, thanks Palwinder. ਪਾਲਾ, ਕੋਈ ਗੱਲ ਨਹੀਂ ਜੀ। ਇੱਦਾਂ ਹੀ ਉਹ ਬੈਠੇ ਕਈ ਘੰਟੇ ਗੱਲਾਂ ਕਰਦੇ ਰਹੇ ਤੇ ਫਿਰ ਆਸੇ-ਪਾਸੇ ਸੁੱਤੇ ਹੋਏ ਸਾਰੇ ਲੋਕਾਂ ਨੂੰ ਦੇਖ ਕੇ ਪਾਲਾ ਵੀ ਸੌਂ ਗਿਆ। ਜੋਬਨ ਬੈਠੀ ਖਿੜਕੀ 'ਚੋਂ ਬੱਦਲਾਂ ਵਿੱਚੋਂ ਦਿਖ ਰਹੇ ਚੰਨ ਨੂੰ ਨਿਹਾਰ ਰਹੀ ਸੀ ਤੇ ਜਦ ਉਸ ਪਾਲੇ ਵੱਲ ਦੇਖਿਆ ਤਾਂ ਆਪਣੇ ਕੋਲ ਪਿਆ ਕੰਬਲ ਚੱਕ ਕੇ ਉਸ ਉੱਤੇ ਦੇ ਦਿੱਤਾ ਤੇ ਫਿਰ ਕੁਝ ਦੇਰ ਬਾਅਦ ਆਪ ਵੀ ਸੌਂ ਗਈ। ਫਿਰ ਅਚਾਨਕ ਕੰਗਣ ਖੜਕਣ ਦੀ ਆਵਾਜ਼ ਨਾਲ ਪਾਲੇ ਦੀ ਅੱਖ ਖੁੱਲ੍ਹੀ ਤਾਂ ਦੇਖਿਆ ਜੋਬਨ ਆਪਣੇ ਬੈਗ 'ਚੋਂ ਪਰੇਸ਼ਾਨ ਹੋਈ ਕੁਝ ਲੱਭ ਰਹੀ ਸੀ। ਉਸ ਨੂੰ ਇੱਦਾਂ ਪਰੇਸ਼ਾਨ ਦੇਖ ਕੇ ਪਾਲਾ ਕਹਿਣ ਲੱਗਾ, ਕੀ ਹੋਇਆ ਜੀ, ਕੁਝ ਲੱਭ ਰਹੇ ਹੋ? ਜੋਬਨ, ਮੈਂ ਆਪਣਾ ਟਿਫਨ ਲੱਭ ਰਹੀ ਹਾਂ, ਪਰ ਉਹ ਮਿਲ ਨਹੀਂ ਰਿਹਾ। ਸ਼ਾਇਦ ਮੈਂ ਹੋਟਲ 'ਚ ਹੀ ਭੁੱਲ ਆਈ। ਪਾਲਾ, ਫਿਰ ਜਦੋਂ ਏਅਰ ਹੋਸਟਸ ਖਾਣਾ ਵੰਡ ਰਹੀ ਸੀ ਤਾਂ ਤੁਸੀਂ ਉਦੋਂ ਕਿਉਂ ਨਹੀਂ ਲਿਆ ਖਾਣਾ? ਜੋਬਨ, ਮੈਨੂੰ ਬਾਹਰ ਦਾ ਖਾਣਾ ਸੈੱਟ ਨਹੀਂ ਬੈਠਦਾ, ਸੋ ਇਸ ਲਈ ਮੈਂ ਬਾਹਰ ਦਾ ਖਾਣਾ ਨਹੀਂ ਖਾਂਦੀ।
ਤੁਹਾਡੇ ਕੋਲ ਹੈ ਕੁਝ ਖਾਣ ਨੂੰ? ਪਾਲਾ: ਮੇਰੇ ਕੋਲ ਹੈ ਤਾਂ ਸਹੀ, ਪਰ ਪਤਾ ਨਹੀਂ ਉਹ ਤੁਹਾਡੇ ਪਸੰਦ ਵੀ ਆਊ ਜਾਂ ਨਹੀਂ। ਜੋਬਨ: ਲੈ, ਪਸੰਦ ਕਿਉਂ ਨਹੀਂ ਆਊ? ਜੋ ਵੀ ਹੈ ਦਿਓ, ਮੈਨੂੰ ਬਹੁਤ ਭੁੱਖ ਲੱਗੀ। ਪਾਲੇ ਨੇ ਝਿਜਕਦੇ ਹੋਏ ਆਪਣੇ ਬੈਗ 'ਚੋਂ ਕੱਢ ਕੇ ਪੋਣੇ 'ਚ ਬੰਨ੍ਹੇ ਹੋਏ ਦੋ ਪਰੌਂਠੇ ਜੋਬਨ ਨੂੰ ਫੜਾ ਦਿੱਤੇ। ਜੋਬਨ ਨੇ ਜਦ ਪੋਣਾ ਖੋਲ੍ਹਿਆ ਤਾਂ ਵਿੱਚ ਪਰੌਂਠਿਆਂ ਨਾਲ ਅੰਬ ਦਾ ਅਚਾਰ ਦੇਖ ਕੇ ਖੁਸ਼ ਹੋ ਗਈ ਤੇ ਕਹਿਣ ਲੱਗੀ, ਵਾਹ, ਪਰੌਂਠਿਆਂ ਨਾਲ ਅੰਬ ਦਾ ਅਚਾਰ ਮੈਨੂੰ ਬਹੁਤ ਪਸੰਦ ਏ, ਕਹਿ ਕੇ ਜਲਦੀ ਨਾਲ ਖਾਣ ਲੱਗ ਪਈ। ਜੋਬਨ: ਅਚਾਰ ਘਰ ਦਾ ਹੈ ਨਾ? ਪਾਲਾ: ਹਾਂਜੀ, ਘਰ ਦਾ ਹੀ ਹੈ। ਜੋਬਨ: ਤੇ ਪਰੌਂਠੇ ਇਹ ਕਿਸ ਨੇ ਬਣਾਏ ਨੇ? ਪਾਲਾ: ਇਹ ਤਾਂ ਜੀ ਮੈਂ ਬਣਾਏ ਸੀ। ਜੋਬਨ: ਸੱਚੀਂ? ਫੇਰ ਤਾਂ ਤੂੰ ਬੜਾ ਟੈਲੈਂਟਡ ਆਂ। ਕਿੰਨੇ ਸਾਲ ਹੋ ਗਏ ਘਰੋਂ ਆਏ ਨੂੰ? ਪਾਲਾ: ਪੰਜ ਸਾਲ ਤਾਂ ਹੋ ਹੀ ਗਏ ਨੇ ਜੀ। ਜੋਬਨ: ਤੇ ਫਿਰ ਹੁਣ ਇੱਧਰ ਆਉਣ ਪਹਿਲਾਂ ਘਰ ਸਭ ਨੂੰ ਮਿਲ ਕੇ ਆਇਆ ਜਾਂ ਨਹੀਂ? ਪਾਲਾ: ਨਹੀਂ ਜੀ, ਸਿੱਧਾ ਦੁਬਈ ਤੋਂ ਜਹਾਜ਼ 'ਚ ਬੈਠ ਕੇ ਇੱਧਰ ਨੂੰ ਤੁਰ ਪਏ। ਜੋਬਨ: ਪਾਗਲ ਹੋ, ਘਰ ਤਾਂ ਜਾ ਆਉਂਦੇ ਇੱਕ ਵਾਰੀ, ਸਭ ਨੂੰ ਮਿਲ ਆਉਂਦੇ। ਹੁਣ ਇੱਕ ਵਾਰੀ ਤੁਸੀਂ ਕੈਨੇਡਾ ਵੜ ਗਏ ਤਾਂ ਪਤਾ ਨਹੀਂ ਵਾਪਸ ਮੁੜੋਗੇ ਜਾਂ ਨਹੀਂ। ਪਾਲਾ: ਮਜਬੂਰੀ ਬਹੁਤ ਬੁਰੀ ਚੀਜ਼ ਐ, ਇਹ ਬੰਦੇ ਨੂੰ ਲੈ ਬਹਿੰਦੀ ਐ। ਮੈਂ ਵੀ ਮਜਬੂਰੀਆਂ ਵੱਸ ਪਿਆ ਹੋਇਆ ਆਂ। ਬਾਕੀ ਰਹੀ ਗੱਲ ਵਾਪਸ ਜਾਣ ਦੀ, ਉਹ ਤਾਂ ਮੈਂ ਇੱਕ ਦਿਨ ਜ਼ਰੂਰ ਜਾਵਾਂਗਾ, ਕਿਉਂਕਿ ਮੇਰੇ ਵਤਨਾਂ ਦੇ ਰਾਹ ਮੇਰੀ ਉਡੀਕ ਕਰ ਰਹੇ ਨੇ। ਘਰ ਬੈਠੀ ਮੇਰੀ ਬੁੱਢੀ ਮਾਂ ਮੇਰੇ ਆਉਣ ਦਾ ਰਾਹ ਦੇਖ ਰਹੀ ਹੈ। ਜੋਬਨ ਨੇ ਗੱਲਾਂ ਕਰਦੀ ਨੇ ਸਵਾਦ-ਸਵਾਦ 'ਚ ਪਾਲੇ ਦਾ ਸਾਰਾ ਖਾਣਾ ਖਾ ਲਿਆ ਤੇ ਜਦ ਉਸਨੂੰ ਪੋਣਾ ਵਾਪਸ ਕਰਨ ਲੱਗੀ ਤਾਂ ਕਹਿਣ ਲੱਗੀ, ਸੌਰੀ ਪਲਵਿੰਦਰ, ਮੈਂ ਤੁਹਾਡਾ ਸਾਰਾ ਖਾਣਾ ਖਾ ਗਈ। ਐਕਚੁਅਲੀ 'ਚ ਤੁਸੀਂ ਪਰੌਂਠੇ ਹੀ ਬਹੁਤ ਸਵਾਦ ਬਣਾਏ ਸੀ ਤੇ ਨਾਲ ਅੰਬ ਦਾ ਅਚਾਰ, ਸਵਾਦ ਦੋਗੁਣਾ ਹੋ ਗਿਆ ਸੀ। ਜੇ ਤੁਹਾਨੂੰ ਭੁੱਖ ਲੱਗੀ ਹੈ ਤਾਂ ਦੱਸੋ, ਮੈਂ ਤੁਹਾਨੂੰ ਕੁਝ ਲੈ ਦਿੰਦੀ ਹਾਂ ਹੁਣੇ। ਪਾਲਾ: ਨਹੀਂ ਜੀ, ਮੇਰੇ ਕੋਲ ਹੈ ਹੋਰ ਵੀ ਖਾਣਾ, ਤੁਸੀਂ ਫਿਕਰ ਨਾ ਕਰੋ। ਫਿਰ ਪਾਲੇ ਨੇ ਵੀ ਥੋੜ੍ਹਾ ਬਹੁਤਾ ਖਾਣਾ ਖਾਧਾ ਤੇ ਫਿਰ ਅੱਖਾਂ ਬੰਦ ਕਰਕੇ ਉਹ ਦੋਵੇਂ ਸੌਂ ਗਏ। ਜਹਾਜ਼ ਬੱਦਲਾਂ ਵਿੱਚੋਂ ਉੱਪਰ ਥੱਲੇ ਹੁੰਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਦਾ ਜਾ ਰਿਹਾ ਸੀ। ਸਾਰੇ ਜਹਾਜ਼ ਦੇ ਅੰਦਰ ਲੋਕ ਆਰਾਮ ਨਾਲ ਖਾ ਪੀ ਸੁੱਤੇ ਹੋਏ ਸਨ। ਕੁਝ ਘੰਟਿਆਂ ਪਿੱਛੋਂ ਜਹਾਜ਼ 'ਚ ਅਨਾਊਂਸਮੈਂਟ ਹੋਣ ਲੱਗੀ ਕਿ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚਣ ਹੀ ਵਾਲੇ ਹਾਂ। ਬਾਹਰ ਦਾ ਮੌਸਮ ਤੇ ਹੋਰ ਗੱਲਾਂ ਦੱਸ ਕੇ ਸਭ ਨੂੰ ਆਪਣੀ ਸੀਟ ਬੈਲਟ ਲਗਾਉਣ ਲਈ ਕਹਿ ਦਿੱਤਾ ਗਿਆ। ਪਾਲੇ ਨੇ ਜੋਬਨ ਨੂੰ ਉਠਾਇਆ, ਜੋ ਉਸਦੇ ਮੋਢੇ 'ਤੇ ਸਿਰ ਧਰ ਕੇ ਸੁੱਤੀ ਪਈ ਸੀ, ਤੇ ਦੱਸਿਆ, ਆਪਾਂ ਲੈਂਡ ਕਰਨ ਵਾਲੇ ਹਾਂ। ਫਿਰ ਦੋਨਾਂ ਨੇ ਸੀਟ ਬੈਲਟ ਲਗਾ ਲਈ। ਕੁਝ ਦੇਰ ਬਾਅਦ ਜਹਾਜ਼ ਏਅਰਪੋਰਟ 'ਤੇ ਲੈਂਡ ਕਰ ਗਿਆ ਤੇ ਫਿਰ ਆਪਣੀ ਜਗ੍ਹਾ 'ਤੇ ਜਾ ਕੇ ਲੱਗ ਗਿਆ। ਫਿਰ ਸਾਰੇ ਯਾਤਰੀ ਬਾਹਰ ਨੂੰ ਤੁਰ ਪਏ। ਜੋਬਨ ਪਾਲੇ ਨੂੰ ਆਪਣੇ ਬੈਗ 'ਚੋਂ ਕੱਢ ਕੇ ਆਪਣਾ ਕਾਰਡ ਦਿੰਦੇ ਹੋਏ ਕਹਿਣ ਲੱਗੀ, ਪਲਵਿੰਦਰ, ਆਹ ਲਓ ਮੇਰਾ ਕਾਰਡ, ਜੇਕਰ ਇੱਥੇ ਕਿਸੇ ਵੀ ਚੀਜ਼ ਦੀ ਜਾਂ ਕੋਈ ਵੀ ਜ਼ਰੂਰਤ ਹੋਵੇ ਤਾਂ ਮੈਨੂੰ ਯਾਦ ਕਰਨਾ, ਮੈਨੂੰ ਬੇਹੱਦ ਖੁਸ਼ੀ ਹੋਵੇਗੀ। ਚਲੋ ਆ ਜਾਓ, ਆਪਣਾ ਬੈਗ ਚੁੱਕਦੇ ਹੋਏ ਕਹਿਣ ਲੱਗੀ। ਰੱਬ ਨੇ ਜੇ ਚਾਹਿਆ ਤਾਂ ਆਪਾਂ ਫੇਰ ਮਿਲਾਂਗੇ। ਪਾਲਾ ਵੀ ਉੱਠ ਕੇ ਉਸਦੇ ਮਗਰ ਮਗਰ ਤੁਰ ਪਿਆ ਤੇ ਜਾ ਕੇ ਉਹਨਾਂ ਆਪਣਾ ਸਮਾਨ ਬੈਲਟ ਤੋਂ ਲਿਆ ਤੇ ਫਿਰ ਦੋਵੇਂ ਬਾਹਰ ਆ ਗਏ। ਜੋਬਨ ਦੇ ਬਾਹਰ ਆਉਣ ਤੋਂ ਪਹਿਲਾਂ ਹੀ ਉਸਦੀ ਗੱਡੀ ਖੜ੍ਹੀ ਉਸਦਾ ਵੇਟ ਕਰ ਰਹੀ ਸੀ। ਫਿਰ ਜੋਬਨ ਪਾਲੇ ਕੋਲ ਆ ਕੇ ਕਹਿਣ ਲੱਗੀ, ਚੰਗਾ ਫਿਰ ਪਲਵਿੰਦਰ ਜੀ, ਸਫ਼ਰ ਬਹੁਤ ਵਧੀਆ ਰਿਹਾ ਤੁਹਾਡੇ ਨਾਲ ਤੇ ਪਰੌਂਠਿਆਂ ਲਈ thanks ਇੱਕ ਵਾਰੀ ਫਿਰ ਤੋਂ। ਚਲੋ ਚੰਗਾ ਜੀ, ਫਿਰ ਆਪਣਾ ਖਿਆਲ ਰੱਖਣਾ। ਜੋਬਨ ਫਿਰ ਜਾ ਕੇ ਆਪਣੀ ਗੱਡੀ 'ਚ ਬੈਠ ਗਈ ਤੇ ਉਸ ਨੂੰ ਹੱਥ ਹਿਲਾ ਕੇ ਬਾਏ ਕਰਕੇ ਚਲੀ ਗਈ। ਪਾਲਾ ਫਿਰ ਬਾਹਰ ਖੜ੍ਹ ਕੇ ਆਪਣੀ ਕੰਪਨੀ ਦੇ ਬੰਦੇ ਦੀ ਉਡੀਕ ਕਰਨ ਲੱਗਾ। ਕੁਝ ਦੇਰ ਬਾਅਦ ਉਸ ਕੋਲ ਇੱਕ ਗੱਡੀ ਆ ਕੇ ਰੁਕੀ ਤੇ ਉਸ ਵਿੱਚੋਂ ਸਰਦਾਰ ਬੰਦਾ ਉਤਰਿਆ ਤੇ ਉਸ ਕੋਲ ਆਇਆ ਤੇ ਕਹਿਣ ਲੱਗਾ, ਹਾਂਜੀ ਪਲਵਿੰਦਰ ਸਿੰਘ ਜੀ। ਪਾਲਾ, ਹਾਂਜੀ। ਸਰਦਾਰ, ਆ ਜਾ ਵੀ ਕਾਕਾ, ਮੈਨੂੰ ਕੰਪਨੀ ਵਾਲਿਆਂ ਨੇ ਹੀ ਭੇਜਿਆ ਹੈ ਤੈਨੂੰ ਲੈਣ ਲਈ। ਮੇਰਾ ਨਾਂ ਅਵਤਾਰ ਸਿੰਘ ਹੈ, ਕਹਿ ਕੇ ਉਸ ਵੱਲ ਹੱਥ ਵਧਾਇਆ। ਫਿਰ ਪਾਲੇ ਨੇ ਉਸ ਨਾਲ ਹੱਥ ਮਿਲਾਇਆ ਤੇ ਆਪਣਾ ਸਮਾਨ ਚੁੱਕ ਕੇ ਉਹਨਾਂ ਦੇ ਨਾਲ ਤੁਰ ਪਿਆ। ਆਪਣਾ ਸਾਰਾ ਸਮਾਨ ਜਾ ਕੇ ਗੱਡੀ ਦੀ ਡਿੱਗੀ 'ਚ ਰੱਖਿਆ ਤੇ ਫਿਰ ਆ ਕੇ ਡਰਾਈਵਰ ਸੀਟ ਦੇ ਨਾਲ ਵਾਲੀ ਸੀਟ 'ਤੇ ਬੈਠ ਗਿਆ। ਫਿਰ ਉਹ ਦੋਵੇਂ ਚੱਲ ਪਏ। ਸਰਦੀਆਂ ਦੀ ਸ਼ੁਰੂਆਤ ਹੋਣ ਕਰਕੇ ਬਾਹਰ ਥੋੜ੍ਹੀ ਥੋੜ੍ਹੀ ਠੰਢ ਹੋ ਗਈ ਸੀ। ਕੁਝ ਦੇਰ ਬਾਅਦ ਉਹ ਕੰਪਨੀ ਦੇ ਆਫਿਸ ਜਾ ਪਹੁੰਚੇ ਤੇ ਚਾਹ ਪਾਣੀ ਪੀ ਕੇ ਫਿਰ ਕੰਪਨੀ ਦੇ ਐਮ ਡੀ ਨੂੰ ਮਿਲੇ ਤੇ ਉਸ ਨੂੰ ਉਸਦੇ ਕੰਟਰੈਕਟ ਬਾਰੇ ਦੱਸਿਆ ਗਿਆ। ਸਾਰਾ ਕੰਟਰੈਕਟ ਚੰਗੀ ਤਰ੍ਹਾਂ ਪੜ੍ਹ ਲੈਣ ਤੋਂ ਬਾਅਦ ਪਾਲੇ ਨੇ ਰੱਬ ਦਾ ਨਾਮ ਲੈ ਕੇ ਸਾਈਨ ਕਰ ਦਿੱਤੇ। ਕੁਝ ਦਿਨਾਂ ਬਾਅਦ ਕੰਮ 'ਤੇ ਆਉਣ ਦਾ ਕਹਿ ਕੇ ਉਸ ਨੂੰ ਫਿਰ ਕੁਝ ਪੈਸੇ ਤੇ ਕੰਪਨੀ ਵੱਲੋਂ ਦਿੱਤੀ ਗਈ ਅਕਮੋਡੇਸ਼ਨ 'ਚ ਛੱਡਣ ਲਈ ਅਵਤਾਰ ਸਿੰਘ ਨੂੰ ਕਹਿ ਕੇ ਉਸ ਦੇ ਨਾਲ ਭੇਜ ਦਿੱਤਾ ਗਿਆ। ਅਵਤਾਰ ਉਸ ਨੂੰ ਆਪਣੇ ਨਾਲ ਉਸ ਦੀ ਰਹਿਣ ਵਾਲੀ ਥਾਂ 'ਤੇ ਲੈ ਆਇਆ। ਉਹ ਇੱਕ ਘਰ ਸੀ ਜਿਸ ਵਿੱਚ ਤਿੰਨ ਕਮਰੇ ਸੀ ਤੇ ਇੱਕ ਕਿਚਨ ਸੀ। ਉਹ ਆਪ ਵੀ ਉੱਥੇ ਹੀ ਰਹਿੰਦਾ ਸੀ। ਫਿਰ ਪਾਲੇ ਨੂੰ ਉਸਦਾ ਕਮਰਾ ਦਿਖਾਇਆ ਤੇ ਫਿਰ ਉਸਦਾ ਸਾਰਾ ਸਮਾਨ ਅਲਮਾਰੀ 'ਚ ਰੱਖ ਦਿੱਤਾ ਗਿਆ ਤੇ ਕਿਚਨ ਵੀ ਦਿਖਾਇਆ। ਫਿਰ ਅਵਤਾਰ ਪਾਲੇ ਨੂੰ ਗਰੋਸਰੀ ਵਗੈਰਾ ਬਾਰੇ ਦੱਸ ਕੇ ਵਾਪਸ ਮੁੜ ਗਿਆ ਤੇ ਹੁਣ ਪਾਲਾ ਆਪਣੇ ਕਮਰੇ 'ਚ ਇਕੱਲਾ ਹੀ ਸੀ। ਉਸਦੇ ਨਾਲ ਵਾਲੇ ਤਾਂ ਸਭ ਕੰਮਾਂ ਕਾਰਾਂ 'ਤੇ ਗਏ ਹੋਏ ਸਨ। ਥੋੜ੍ਹੀ ਦੇਰ ਆਰਾਮ ਕਰਨ ਤੋਂ ਬਾਅਦ ਉਹ ਮਾਰਕੀਟ ਜਾ ਕੇ ਨਾਲੇ ਗਰੋਸਰੀ ਲੈ ਆਇਆ ਤੇ ਨਾਲ ਨਵਾਂ ਨੰਬਰ ਵੀ ਘਰ ਆ ਕੇ ਆਪਣੇ ਘਰ ਫੋਨ ਲਗਾਇਆ ਤੇ ਆਪਣੇ ਰਾਜੀ ਖੁਸ਼ੀ ਪਹੁੰਚਣ ਦੀ ਖਬਰ ਉਹਨਾਂ ਨੂੰ ਦੱਸੀ ਤੇ ਉਹਨਾਂ ਦਾ ਸਭ ਦਾ ਹਾਲ ਚਾਲ ਪੁੱਛਿਆ ਤਾਂ ਉਸਦੇ ਬਾਪੂ ਨੇ ਦੱਸਿਆ ਕਿ ਤੇਰੀ ਬੇਬੇ ਥੋੜ੍ਹੀ ਢਿੱਲੀ ਏ ਕੁਝ ਦਿਨਾਂ ਤੋਂ, ਦਵਾਈ ਵਗੈਰਾ ਵੀ ਲਈ ਹੈ ਪਰ ਕੋਈ ਫਰਕ ਹੀ ਨਹੀਂ ਪੈ ਰਿਹਾ। ਹੁਣ ਕੱਲ੍ਹ ਉਹਨਾਂ ਸ਼ਹਿਰ ਲੈ ਕੇ ਜਾਣਾ ਹੈ ਉਸ ਨੂੰ, ਟੈਸਟ ਹੋਣੇ ਨੇ, ਫਿਰ ਪਤਾ ਲੱਗੂ ਆਖਰ ਕੀ ਗੱਲ ਹੈ।
ਪਾਲੇ ਨੇ ਉਹਨਾਂ ਦਾ ਖਿਆਲ ਰੱਖਣ ਦੀ ਕਹਿ ਕੇ ਫੋਨ ਰੱਖ ਦਿੱਤਾ। ਅਗਲੇ ਦਿਨ ਨਾਲ ਦੇ ਮੁੰਡੇ ਆਏ ਤਾਂ ਉਹਨਾਂ ਸਭ ਨਾਲ ਜਾਣ ਪਹਿਚਾਣ ਹੋਈ ਤੇ ਕੁਝ ਦਿਨਾਂ ਬਾਅਦ ਫਿਰ ਪਾਲੇ ਨੇ ਵੀ ਆਪਣਾ ਟਰੱਕ ਸਾਂਭ ਲਿਆ। ਅੱਜ ਉਸਦਾ ਪਹਿਲਾ ਦਿਨ ਸੀ ਤੇ ਉਸਨੂੰ ਡਿਪਾਰਟਮੈਂਟ ਸਟੋਰ 'ਚ ਸਵੇਰੇ ਫਰੈਸ਼ ਸਬਜ਼ੀਆਂ ਦਾ ਕੰਟੇਨਰ ਲੈ ਕੇ ਉੱਥੇ ਪਹੁੰਚਣਾ ਸੀ। ਪਾਲਾ ਸਵੇਰੇ ਤੜਕੇ ਹੀ ਆਪਣਾ ਟਰਾਲਾ ਲੈ ਕੇ ਤੁਰ ਪਿਆ ਆਪਣੀ ਮੰਜ਼ਿਲ ਵੱਲ ਨੂੰ। ਤੜਕੇ ਪੰਜ ਵਜਦੇ ਹੀ ਸਹੀ ਟਾਈਮ 'ਤੇ ਉਹ ਆਪਣੀ ਜਗ੍ਹਾ 'ਤੇ ਪਹੁੰਚ ਗਿਆ। ਜਦ ਸਾਰਾ ਸਮਾਨ ਗੱਡੀ 'ਚੋਂ ਉਤਾਰ ਲਿਆ ਗਿਆ ਤਾਂ ਪਾਲਾ ਬਿੱਲ ਤੇ ਰਿਸੀਵਿੰਗ ਦੇ ਸਾਈਨ ਲੈਣ ਲਈ ਅੰਦਰ ਅਧਿਕਾਰੀ ਕੋਲ ਗਿਆ ਤਾਂ ਉਹ ਕਹਿਣ ਲੱਗਾ, ਤੁਹਾਡਾ ਬਿੱਲ ਸਹੀ ਨਹੀਂ ਹੈ, ਬਿੱਲ 'ਤੇ ਜਿੰਨਾ ਸਮਾਨ ਦੱਸਿਆ ਗਿਆ ਹੈ ਓਨਾ ਤਾਂ ਉਤਾਰਿਆ ਹੀ ਨਹੀਂ ਗਿਆ। ਇਸ 'ਤੇ ਪਾਲਾ ਕਹਿਣ ਲੱਗਾ, ਸਰਦਾਰ ਜੀ, ਬਿੱਲ ਸਹੀ ਹੈ, ਤੁਸੀਂ ਇੱਕ ਵਾਰੀ ਸਮਾਨ ਸਾਰਾ ਚੈੱਕ ਕਰ ਲਓ। ਇਸ 'ਤੇ ਉਹ ਸਰਦਾਰ ਜੀ ਇੱਕ ਹੀ ਗੱਲ ਕਹੀ ਜਾਏ ਕਿ ਸਾਡਾ ਹਿਸਾਬ ਬਿਲਕੁਲ ਸਹੀ ਹੈ ਕਾਕਾ, ਅਸੀਂ ਅੱਜ ਦੇ ਨਹੀਂ ਇਹ ਕੰਮ ਕਰ ਰਹੇ। ਪਰ ਪਾਲਾ ਆਪਣੀ ਗੱਲ 'ਤੇ ਅੜਿਆ ਰਿਹਾ ਕਿ ਸਮਾਨ ਜ਼ਿਆਦਾ ਹੈ ਤੇ ਤੁਸੀਂ ਆਪਣੀ ਘੱਟ ਕਹਿ ਰਹੇ ਹੋ। ਮੇਰੀ ਆਪਣੇ ਕਿਸੇ ਸੀਨੀਅਰ ਬੰਦੇ ਨਾਲ ਗੱਲ ਕਰਵਾਓ ਤੇ ਨਾਲੇ ਆਹ ਕੈਮਰਾ ਲੱਗਾ ਹੈ ਨਾ, ਇਹ ਚੈੱਕ ਕਰੋ, ਹੁਣੇ ਪਤਾ ਲੱਗ ਜਾਊ। ਇਸ 'ਤੇ ਉਹ ਸਰਦਾਰ ਫੇਰ ਆਪਣੇ ਸਟੋਰ ਹੈੱਡ ਕੋਲ ਗਿਆ ਤੇ ਜਾ ਕੇ ਸਾਰੀ ਗੱਲ ਉਹਨਾਂ ਨੂੰ ਦੱਸੀ ਤਾਂ ਉਸਨੇ ਉਸ ਡਰਾਈਵਰ ਨੂੰ ਅੰਦਰ ਉਸਦੇ ਕੋਲ ਭੇਜਣ ਲਈ ਕਿਹਾ ਤੇ ਕਿਹਾ, ਤੁਸੀਂ ਸਹੀ ਤਰ੍ਹਾਂ ਨਾਲ ਚੈੱਕ ਕੀਤਾ ਹੈ ਨਾ ਸਭ ਸਮਾਨ? ਇੱਕ ਵਾਰੀ ਫੇਰ ਤੋਂ ਆਏ ਹੋਏ ਸਟਾਕ ਦੀ ਉਹਨਾਂ ਨੂੰ ਜਾਂਚ ਕਰਨ ਲਈ ਕਿਹਾ ਗਿਆ। ਫਿਰ ਉਹ ਸਰਦਾਰ ਬਾਹਰ ਆਇਆ ਤੇ ਆ ਕੇ ਪਾਲੇ ਨੂੰ ਕਮਰੇ ਦੇ ਬਾਹਰ ਛੱਡ ਕੇ ਚਲਾ ਗਿਆ। ਜਦ ਪਾਲਾ ਪਰਮਿਸ਼ਨ ਲੈ ਕੇ ਅੰਦਰ ਆਇਆ ਤਾਂ ਦੇਖਿਆ ਸਾਹਮਣੇ ਜੋਬਨ ਕੁਰਸੀ 'ਤੇ ਬੈਠੀ ਸੀ। ਉਹ ਪਾਲੇ ਨੂੰ ਦੇਖ ਕੇ ਖੁਸ਼ ਹੋ ਗਈ ਤੇ ਕਹਿਣ ਲੱਗੀ, ਹਾਂਜੀ ਪਲਵਿੰਦਰ ਜੀ, ਕੀ ਹਾਲ ਚਾਲ ਨੇ? ਪਾਲਾ, ਹਾਂਜੀ ਸਭ ਵਧੀਆ ਜੀ। ਜੋਬਨ, ਤੁਸੀਂ ਖੜ੍ਹੇ ਕਿਉਂ ਹੋ, ਬੈਠੋ ਨਾ ਤੇ ਦੱਸੋ ਕੀ ਪੀਓਗੇ, ਚਾਹ ਜਾਂ ਕੌਫੀ? ਪਾਲਾ ਬੈਠਦਾ ਹੋਇਆ, ਜੋ ਮਰਜ਼ੀ ਮੰਗਵਾ ਲਓ ਜੀ। ਜੋਬਨ ਨੇ ਫਿਰ ਪਾਲੇ ਲਈ ਚਾਹ ਤੇ ਆਪਣੇ ਲਈ ਕੌਫੀ ਮੰਗਵਾਈ ਤੇ ਫਿਰ ਕਹਿਣ ਲੱਗੀ, ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਤੁਸੀਂ ਮੈਨੂੰ ਇੰਝ ਮਿਲੋਗੇ। ਹੋਰ ਫਿਰ ਕਿੰਨੇ ਦਿਨ ਹੋ ਗਏ ਕੰਮ ਸਾਂਭੇ ਨੂੰ? ਕਿਵੇਂ ਲੱਗਿਆ ਸਾਡਾ ਮੁਲਕ? ਪਾਲਾ, ਅੱਜ ਪਹਿਲਾ ਹੀ ਦਿਨ ਹੈ ਜੀ ਕੰਮ 'ਤੇ, ਪਹਿਲਾ ਹੀ ਗੇੜਾ ਸੀ, ਉਹ ਵੀ ਤੁਹਾਡੇ ਸਟੋਰ ਦਾ। ਮੈਨੂੰ ਤਾਂ ਬੜੀ ਟੈਨਸ਼ਨ ਸੀ ਕਿ ਪਤਾ ਨਹੀਂ ਇਹ ਸਭ ਕਿਵੇਂ ਹੋਵੇਗਾ, ਪਰ ਸਭ ਵਧੀਆ ਵਧੀਆ ਹੋ ਗਿਆ। ਬਾਕੀ ਮੁਲਕ ਤਾਂ ਸੱਚੀ ਬਹੁਤ ਸੋਹਣਾ ਹੈ, ਜਮਾਂ ਤੁਹਾਡੇ ਵਰਗਾ ਏ। ਹੁਣ ਬਾਹਰ ਗੱਡੀ ਅਨਲੋਡ ਹੋਣ ਤੋਂ ਬਾਅਦ ਤੁਹਾਡੇ ਬੰਦੇ ਰੌਲਾ ਪਾ ਕੇ ਬੈਠ ਗਏ। ਜੋਬਨ, ਅੱਛਾ ਜੀ, ਇੰਨੀ ਸੋਹਣੀ ਆ ਮੈਂ? ਖੈਰ ਛੱਡੋ, ਦੇਖੋ ਨਾ ਪਹਿਲਾ ਹੀ ਦਿਨ ਸੀ ਤੇ ਤੁਸੀਂ ਗੇੜਾ ਲੈ ਕੇ ਆਏ ਵੀ ਤਾਂ ਕਿੱਥੇ, ਸਾਡੇ ਸਟੋਰ 'ਤੇ। ਬਾਕੀ don't worry, ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਬੈਠੀ ਹਾਂ ਨਾ। ਜੇ ਤੁਸੀਂ ਸਹੀ ਹੋ ਤਾਂ ਤੁਹਾਡੇ ਨਾਲ ਕੋਈ ਨਾਇਨਸਾਫ਼ੀ ਨਹੀਂ ਹੋਵੇਗੀ। ਇੰਨੀ ਦੇਰ ਨੂੰ ਚਾਹ ਵੀ ਆ ਗਈ, ਨਾਲ ਉਸਦੇ ਬਿਸਕੁਟ ਵੀ ਸਨ। ਜੋਬਨ ਨੇ ਚਾਹ ਚੁੱਕ ਕੇ ਪਾਲੇ ਨੂੰ ਫੜਾਈ ਤੇ ਨਾਲ ਹੀ ਬਿਸਕੁਟ ਉਸਦੇ ਮੂਹਰੇ ਕਰ ਦਿੱਤੇ।
ਉਹ ਬੈਠੇ ਚਾਹ ਪੀ ਹੀ ਰਹੇ ਸੀ ਕਿ ਸਰਦਾਰ ਬੰਦਾ ਡੋਰ ਨੌਕ ਕਰਕੇ ਅੰਦਰ ਆਇਆ ਤੇ ਜੋਬਨ ਦੇ ਕੰਨ 'ਚ ਕੁਝ ਕਹਿਣ ਲੱਗਾ। ਫਿਰ ਜੋਬਨ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਤੁਸੀਂ ਸਹੀ ਕਹਿ ਰਹੇ ਸੀ ਪਲਵਿੰਦਰ ਜੀ, ਸਾਡੇ ਹੀ ਕਿਸੇ ਵਰਕਰ ਨੇ ਸਮਾਨ ਉਤਾਰ ਕੇ ਕਿਸੇ ਹੋਰ ਜਗ੍ਹਾ 'ਤੇ ਰੱਖ ਦਿੱਤਾ ਸੀ, ਜਿਸ ਕਰਕੇ ਉਹ ਬਾਕੀ ਸਭ ਨਾਲ ਮਿਕਸ ਹੋ ਗਿਆ। ਉਸ ਸਭ ਦੇ ਲਈ ਮੈਂ ਮਾਫ਼ੀ ਮੰਗਦੀ ਹਾਂ, ਤੁਹਾਨੂੰ ਪਰੇਸ਼ਾਨੀ ਹੋਈ ਤੇ ਟਾਈਮ ਵੀ ਵੇਸਟ ਹੋਇਆ। ਪਾਲਾ, ਨਹੀਂ ਜੀ, ਕੋਈ ਗੱਲ ਨਹੀਂ। ਜੋਬਨ, ਹਰਪਾਲ ਜੀ, ਲਿਆਓ ਬਿੱਲ ਫੜਾਓ, ਅੱਜ ਰਿਸੀਵਿੰਗ ਮੈਂ ਕਰਾਂਗੀ। ਤੇ ਬਿੱਲ ਫੜ ਕੇ ਉਸ ਉੱਤੇ ਸਾਈਨ ਕਰ ਦਿੱਤੇ ਤੇ ਬਣਦੀ ਰਕਮ ਸਾਰੀ ਉਸਦੇ ਹੱਥ 'ਤੇ ਧਰ ਦਿੱਤੀ। ਇਹ ਸੀ ਜੀ ਕਹਾਣੀ ਦਾ ਭਾਗ ਚੌਥਾ। ਕਹਾਣੀ ਦਾ ਭਾਗ ਪੰਜਵਾਂ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।